ਪਚਵੰਜਾ ਕਿੱਲਿਆਂ ਵਿੱਚ ਇਸ ਬਾਈ ਨੇ ਸੂਰਜਮੁਖੀ ਦੀ ਖੇਤੀ ਕੀਤੀ ਹੈ ਤੇ ਕਰੋੜਾਂ ਰੁਪਏ ਦੀ ਕਮਾਈ ਆ। ਇੱਕ ਸਾਲ ਵਿੱਚੋਂ ਇੱਕ ਕਿੱਲੇ ਵਿੱਚੋਂ ਕਿੰਨੀ ਕਮਾਈ ਆ, ਉਹ ਵੀ ਆਪਾਂ ਗੱਲਬਾਤ ਕਰਾਂਗੇ। ਪਿੰਡ ਦੇ ਵਿੱਚ ਪੂਰੀ ਠਾਠ ਬਾਠ ਦੇ ਨਾਲ ਰਹਿੰਦਾ ਹੈ ਬਾਈ ਤੇ ਇਹੋ ਜਿਹੀਆਂ ਕੋਠੀਆਂ ਤੁਹਾਨੂੰ ਚੰਡੀਗੜ੍ਹ ਵੀ ਦੇਖਣ ਨੂੰ ਨਹੀਂ ਮਿਲਣੀਆਂ ਜਿਹੜੀਆਂ ਬਾਈ ਨੇ ਆਪਣੇ ਪਿੰਡ ਵਿੱਚ ਬਣਾ ਰੱਖੀਆਂ ਨੇ। ਕੋਠੀ ਦੇ ਸਾਹਮਣੇ ਪੁਰਾਣੇ ਕਲਚਰ ਦੇ ਜਿਹੜੇ ਗੱਡੇ ਖੜਾਏ ਹੋਏ ਨੇ, ਵਿੱਚ ਫੁੱਲ ਪੌਦੇ ਲਾਏ ਹੋਏ ਨੇ। ਗਰੀਨਰੀ ਤੁਹਾਨੂੰ ਸਾਰੇ ਪਾਸੇ ਜਿਹੜੀ ਦੇਖਣ ਨੂੰ ਮਿਲ ਜੂ। ਆ ਗੱਡਾ ਜਿਹੜਾ ਕੋਠੀ ਦੀ ਸ਼ਾਨ ਨੂੰ ਹੋਰ ਵੀ ਜ਼ਿਆਦਾ ਵਧਾਉਂਦਾ। ਮਹਿੰਗੇ ਮਹਿੰਗੇ ਕੁੱਤੇ ਪਾਲਦਾ ਇਹ ਸਰਦਾਰ ਤੇ ਨਾਲ ਹੀ ਜਿਹੜਾ ਇੱਕ ਫਾਰਮ ਵੀ ਬਣਾਇਆ ਹੋਇਆ ਦੇਸੀ ਮੁਰਗਿਆਂ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਸੰਧੂ ਫਾਰਮ ਤੇ ਪਹੁੰਚੇ ਹਾਂ। ਹਰਿਆਣਾ ਤੇ ਰਾਜਸਥਾਨ ਦਾ ਬਾਰਡਰ ਹੈ ਤੇ ਇੱਕ ਨਿੱਕਾ ਜਿਹਾ ਹੀ ਪਿੰਡ ਹੈ। ਇਹ ਸੜਕ ਜਿਹੜੀ ਜਾਂਦੀ ਹੈ ਤੇ ਬਾਈ ਜਿਹੜੀ ਸੂਰਜਮੁਖੀ ਦੀ ਖੇਤੀ ਕਰਦਾ ਪਚਵੰਜਾ ਕਿੱਲਿਆਂ ਦੇ ਵਿੱਚ। ਆਪਾਂ ਨਾ ਇਸ ਵੇਲੇ ਰਾਜਸਥਾਨ ਤੇ ਹਰਿਆਣੇ ਦੇ ਬਿਲਕੁਲ ਨੇੜੇ ਖੜੇ ਆ, ਬਾਰਡਰ ਹੈ ਸਮਝ ਲਓ। ਤੇ ਇੱਥੇ ਇੱਕ ਬਾਈ ਨਾ ਜਿਹੜੀ ਫੁੱਲਾਂ ਦੀ ਖੇਤੀ ਕਰਦਾ ਸੂਰਜਮੁਖੀ ਦੀ। ਵੈਸੇ ਤਾਂ ਆਪਾਂ ਸੜਕਾਂ ਤੇ ਬੜੇ ਵੇਖੇ ਹੋਣੇ, ਉਹ ਫੁੱਲ ਬਹੁਤ ਛੋਟੇ ਹੁੰਦੇ ਆ, ਪਰ ਅਸਲ ਵਿੱਚ ਜਿਹੜੀ ਸੂਰਜਮੁਖੀ ਦੀ ਖੇਤੀ ਆ ਨਾ, ਫੁੱਲ ਦੇਖ ਲਓ ਤੁਸੀਂ। ਤੇ ਆ ਇਧਰਲੇ ਆ ਦੇਖੋ, ਇੰਨਾ ਵੱਡਾ ਜ਼ਿਆਦਾ, ਮਤਲਬ ਇੱਕ ਗਿੱਠ ਤੋਂ ਉੱਪਰ ਜਿਹੜਾ ਫੁੱਲ ਹੈ ਸੂਰਜਮੁਖੀ ਦਾ। ਤੇ ਇਹ ਬਾਈ ਤੋਂ ਆਪਾਂ ਪੁੱਛਾਂਗੇ, ਚਲੋ ਜੇ ਮਿਲਿਆ ਵੀ ਹੈ ਨਾ, ਕਿੱਦਾਂ ਇਹਨੂੰ ਵੇਚ ਸੇਲ ਕਰਦਾਗਾ। ਆ ਪਹਿਲਾਂ ਤੁਸੀਂ ਸੂਰਜਮੁਖੀ ਵੇਖ ਲਓ। ਇਹ ਖੇਤੀ ਜਿਹੜੀ ਨਵੰਬਰ ਦਸੰਬਰ ਮਹੀਨੇ ਦੇ ਵਿੱਚ ਲਾਈ ਜਾਂਦੀ ਆ, ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਜਿਹੜੀ ਪੱਕ ਕੇ ਤਿਆਰ ਹੋ ਜਾਂਦੀ ਆ। ਆ ਬਿਲਕੁਲ ਹੁਣ ਜਿਹੜੇ ਸੂਰਜਮੁਖੀ ਦੇ ਫੁੱਲ ਨੇ ਤਿਆਰ ਹੋਈ ਜਾਂਦੇ ਨੇਗੇ। ਪਹਿਲਾਂ ਸੂਰਜਮੁਖੀ ਦੀ ਖੇਤੀ ਜਿਹੜੀ ਬਾਹਰਲੇ ਦੇਸ਼ਾਂ ਵਿੱਚ ਜ਼ਿਆਦਾ ਕੀਤੀ ਜਾਂਦੀ ਸੀ, ਜਿਵੇਂ ਯੂਕਰੇਨ ਹੋ ਗਿਆ, ਹੋਰ ਦੇਸ਼ ਹੋ ਗਏ, ਪਰ ਹੁਣ ਉੱਥੇ ਕਈ ਦੇਸ਼ਾਂ ਵਿੱਚ ਲੜਾਈਆਂ ਲੱਗੀਆਂ ਹੋਈਆਂ ਨੇ, ਤਾਂ ਕਰਕੇ ਇੱਧਰ ਜਿਹੜਾ ਸੂਰਜਮੁਖੀ ਨਹੀਂ ਆਉਂਦਾ। ਹੁਣ ਸੂਰਜਮੁਖੀ ਦੀ ਖੇਤੀ ਜਿਹੜੀ ਆਪਣੇ ਦੇਸ਼ ਵਿੱਚ ਬਹੁਤ ਹੋ ਗਈ, punjab, ਮਹਾਰਾਸ਼ਟਰ, ਹਿਮਾਚਲ, ਹਰਿਆਣਾ ਹੈ ਨਾ। ਤਾਂ ਇਹ ਬਾਈ ਨਵੰਬਰ ਦਸੰਬਰ ਮਹੀਨੇ ਵਿੱਚ ਲੱਗਦਾ, ਚਾਰ ਪੰਜ ਮਹੀਨਿਆਂ ਦੇ ਵਿੱਚ ਤਿਆਰ ਹੋ ਜਾਂਦਾ। ਦੱਸ ਦਈਏ ਵੀ ਇਹਦੇ ਤੋਂ ਜਿਹੜਾ ਤੇਲ ਬਣਦਾ, ਆਪਾਂ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਉਹ ਤੇਲ ਹੈ ਜਿਹੜਾ ਵਰਤਿਆ ਜਾਂਦਾ, ਸਨਰਾਈਜ਼ ਜਾਂ ਸੂਰਜਮੁਖੀ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਸਾਰੇ ਫੁੱਲ ਇਹਦੇ ਇੱਕ ਪਾਸੇ ਹੀ ਹੁੰਦੇ ਆ, ਜਿੱਧਰਲੇ ਪਾਸੋਂ ਸੂਰਜ ਹੁੰਦਾ, ਸੂਰਜ ਦਾ ਮੂੰਹ ਹੈ, ਤਾਂ ਉਧਰਲੇ ਪਾਸੇ ਹੀ ਸਾਰੇ ਫੁੱਲ ਇੱਕੋ ਹੀ ਦਿਸ਼ਾ ਦੇ ਵਿੱਚ ਜਿਹੜੇ ਤੁਹਾਨੂੰ ਇਹ ਚਮਕਣਗੇ। ਜੇਕਰ ਆਪਾਂ ਫੁੱਲ ਦੀ ਗੱਲ ਕਰੀਏ ਤਾਂ ਫੁੱਲ ਤਕਰੀਬਨ ਇੱਕ ਗਿੱਠ ਦਾ ਹੁੰਦਾ, ਇਦੋਂ ਵੀ ਵੱਡਾ ਹੋ ਜਾਂਦਾ, ਤੇ ਇਹਦੇ ਵਿੱਚੋਂ ਜਿਹੜੇ ਬੀਜ ਨਿਕਲਦੇ ਨੇਗੇ। ਪਹਿਲਾਂ ਆਪਾਂ ਤੁਹਾਨੂੰ ਬਾਈ ਦਾ ਜਿਹੜਾ ਘਰ ਦਿਖਾ ਦਈਏ। ਆ ਜਿਹੜਾ ਸਾਹਮਣੇ ਘਰ ਤੁਸੀਂ ਵੇਖ ਰਹੇ ਹੋ, ਇਹ ਬਿਲਕੁਲ ਖੇਤਾਂ ਦੇ ਵਿੱਚ ਜਿਹੜੀ ਕੋਠੀ ਪਈ ਹੋਈ ਆ ਤੇ ਇੱਥੇ ਜਿਹੜਾ ਮਾਹੌਲ ਹੈ ਉਹ ਜੰਨਤ ਵਰਗਾ ਹੈਗਾ। ਆਲੇ ਦੁਆਲੇ ਜਿਹੜੀਆਂ ਖਜੂਰਾਂ ਲੱਗੀਆਂ ਹੋਈਆਂ ਨੇ ਤੇ ਪਿੱਛੇ ਪਚਵੰਜਾ ਕਿੱਲਿਆਂ ਦੇ ਵਿੱਚ ਖੇਤੀ ਆ। ਸਾਰੇ ਪਾਸੇ ਜਿਹੜੇ ਦਰਖਤ, ਗਰੀਨਰੀ ਹੀ ਗਰੀਨਰੀ ਤੁਹਾਨੂੰ ਚਮਕੂਗੀ। ਪੂਰੀ ਆਲੀਸ਼ਾਨ ਕੋਠੀ ਜਿਹੜੀ ਬਾਈ ਨੇ ਪਾਈ ਹੋਈ ਆ, ਤੁਸੀਂ ਵੇਖ ਸਕਦੇ ਹੋਗੇ। ਤੇ ਬਾਈ ਦੇ ਕਾਰੋਬਾਰ ਥੋੜ੍ਹੇ ਦੱਸਦੀ, ਕਹਿੰਦੇ ਇੱਕ ਜਿਹੜਾ ਮੁੰਡਾ ਬਾਈ ਦਾ ਉਹ ਆਸਟ੍ਰੇਲੀਆ ਦੇ ਵਿੱਚ ਆ ਤੇ ਇੱਕ ਮੁੰਡਾ ਸ਼ਾਇਦ ਕਹਿੰਦੇ ਵਕੀਲ ਆ। ਤੇ ਬਾਕੀ ਬਾਈ ਦੇ ਘਰ ਨੌਕਰ ਬਹੁਤ ਜ਼ਿਆਦੇ ਨੇ, ਆਲੇ ਦੁਆਲੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ।
ਸਾਰੇ ਪਾਸੇ ਪੱਕਾ ਟਾਈਲਾਂ ਵਗੈਰਾ ਲੱਗੀਆਂ ਹੋਈਆਂ ਨੇ। ਤੇ ਦੂਜੀ ਗੱਲ, ਦਰਖਤ ਬਹੁਤ ਜ਼ਿਆਦੇ ਨੇ, ਇੰਨੇ ਜ਼ਿਆਦਾ ਦਰਖਤ ਨੇ ਵੀ ਤੁਹਾਨੂੰ ਇੱਥੇ ਆ ਕੇ ਐਂ ਲੱਗੂਗਾ ਵੀ ਯਾਰ ਆਪਾਂ ਕਿਤੇ ਨਾ ਜੰਨਤ ਦੇ ਵਿੱਚ ਹੀ ਆ ਗਏ। ਮੈਂ ਰਾਜਸਥਾਨ ਤੋਂ ਜਿਹੜਾ ਵਾਪਸ punjab ਨੂੰ ਆ ਰਿਹਾ ਸੀ ਤਾਂ ਇੱਕ ਸੜਕ ਦੇ ਉੱਪਰ ਸੰਧੂ ਫਾਰਮ ਲਿਖਿਆ ਹੋਇਆ ਸੀ ਤੇ ਉੱਥੇ ਜਿਹੜੀ ਇੱਕ ਕਿੱਲੇ ਦੇ ਵਿੱਚ ਫਲਾਵਰ ਦੀ ਖੇਤੀ ਸੀ, ਪਰ ਜਦੋਂ ਥੋੜਾ ਜਿਹਾ ਅੱਗੇ ਆਇਆ ਤਾਂ ਸਾਰੇ ਪਾਸੇ ਹੀ ਜਿਹੜਾ ਸੂਰਜਮੁਖੀ ਖਿਲਿਆ ਹੋਇਆ ਸੀ। ਤੇ ਬਾਈ ਤੋਂ ਜਦੋਂ ਪਤਾ ਕਰਿਆ, ਕਹਿੰਦੇ ਵੀ ਇਹ ਬਾਈ ਜਿਹੜਾ ਪਚਵੰਜਾ ਕਿੱਲਿਆਂ ਦੇ ਵਿੱਚ ਸੂਰਜਮੁਖੀ ਦੀ ਖੇਤੀ ਕਰਦਾ। ਹਾਲਾਂਕਿ ਬਾਈ ਨੇ ਜਿਹੜਾ ਸੂਰਜਮੁਖੀ ਲਾਇਆ ਉਹ ਇਸ ਸਾਲ ਦੇ ਵਿੱਚ ਹੀ ਲਾਇਆ, ਬਾਹਰੋਂ ਜਿਹੜਾ ਬੀਜ ਮੰਗਵਾਇਆਗਾ। ਤਾਂ ਬਾਈ ਨੇ ਦੱਸਿਆ ਜਿਵੇਂ ਵੀ ਹੈ ਨਾ ਵੀ ਸੱਤ ਅੱਠ ਹਜ਼ਾਰ ਰੁਪਇਆ ਇੱਕ ਕਿੱਲੇ ਦੇ ਵਿੱਚ ਜਿਹੜਾ ਖਰਚਾ ਆ ਜਾਂਦਾ ਤੇ ਡੇਢ ਦੋ ਲੱਖ ਕਮਾਈ ਕੀਤੀ ਜਾ ਸਕਦੀ ਆ। ਤੇ ਬਾਈ ਨੇ ਕੋਠੀਆਂ ਪੂਰੀਆਂ ਟੌਪ ਦੀਆਂ ਪਾਈਆਂ ਨੇ। ਬਾਈ ਨੇ ਜਿਹੜੇ ਮੁਰਗੇ ਰੱਖੇ ਹੋਏ ਨੇ ਬਿਲਕੁਲ ਸਾਹਮਣੇ ਹੈ ਨਾ, ਦੇਸੀ ਮੁਰਗੇ ਨੇ। ਉਹੀ ਪਿੰਡ ਦਾ ਮਾਹੌਲ ਹੈ, ਬਿਲਕੁਲ ਖੁੱਲੀ ਹਵਾ ਤੇ ਪੂਰੀ ਠਾਠ ਬਾਠ ਦੇ ਨਾਲ ਬਾਈ ਜਿਹੜਾ ਇੱਥੇ ਰਹਿੰਦਾ ਹੈਗਾ। ਤੇ ਬਾਈ ਕਹਿੰਦਾ ਪਿੰਡ ਦੇ ਵਿੱਚ ਹੀ ਰਹਿਣਾ ਆਪਾਂ ਨੂੰ ਜਿਹੜਾ ਬਹੁਤ ਜ਼ਿਆਦਾ ਵਧੀਆ ਲੱਗਦਾਗਾ, ਆਪਾਂ ਸ਼ੌਂਕ ਦੇ ਨਾਲ ਹੀ ਜਿਹੜਾ ਇੱਥੇ ਹੀ ਰਹਿੰਦੇ ਆ। ਬਾਕੀ ਆਜੋ ਤੁਹਾਨੂੰ ਬਾਈ ਦੀ ਆਪਾਂ ਖੇਤੀ ਵਿਖਾ ਦਈਏ। ਸੂਰਜਮੁਖੀ ਦੀ ਖੇਤੀ ਬਿਲਕੁਲ ਸਾਹਮਣੇ ਜਿਹੜਾ ਤੁਸੀਂ ਸੂਰਜ ਵੇਖ ਰਹੇ ਹੋ ਤੇ ਸਾਰੇ ਫੁੱਲ ਜਿਹੜੇ ਉਧਰਲੇ ਪਾਸੇ ਨੇ। ਇੱਕ ਜਿਹੜਾ ਸੂਰਜਮੁਖੀ ਦੂਜਾ ਹੁੰਦਾ ਸੜਕਾਂ ਤੇ ਉੱਗਿਆ ਹੁੰਦਾ, ਉਹ ਬਿਲਕੁਲ ਛੋਟੇ ਫੁੱਲ ਹੁੰਦੇ ਨੇ, ਉਹ ਵੈਸੇ ਹੀ ਲੱਗੇ ਹੁੰਦੇ ਨੇ, ਪਰ ਇਹ ਬਾਈ ਨੇ ਜਿਹੜੇ ਬਾਹਰੋਂ ਮੰਗਾ ਕੇ ਸਪੈਸ਼ਲ ਖੇਤੀ ਇਹਦੀ ਕੀਤੀ।